ਓ ਹੋਬੀ ਧਾਲੀਵਾਲ ਸਾਹਿਬ, ਥੋੜਾ ਜਿਹਾ ਮੂੰਹ ਸੰਭਾਲ ਕੇ ਗੱਲ ਕਰੋ। ਬੀਜੇਪੀ ਦਾ ਥਾਪੜਾ ਲੈਣ ਲਈ ਇੰਨੀਆਂ ਕੌੜੀਆਂ ਗੱਲਾਂ ਸਿਹਤ ਲਈ ਚੰਗੀਆਂ ਨਹੀਂ।
ਮਿੱਤਰੋ, ਭਾਜਪਾ ਵਿੱਚ ਸ਼ਾਮਲ ਹੋ ਚੁੱਕੇ ਫਿਲਮੀ ਅਦਾਕਾਰ ਹੋਬੀ ਧਾਲੀਵਾਲ ਨੇ ਕਿਸਾਨਾਂ ਬਾਰੇ ਬਹੁਤ ਹੀ ਤਿੱਖੀਆਂ ਤੇ ਕੌੜੀਆਂ ਗੱਲਾਂ ਬੋਲੀਆਂ। ਡਾਕਟਰ ਸਾਹਿਬ, ਕਿਸਾਨਾਂ ਬਾਰੇ ਹੋਬੀ ਧਾਲੀਵਾਲ ਨੇ ਜੋ ਬੋਲਿਆ ਆਪਣੇ ਬਿਆਨ ਵਿੱਚ, ਆਪਣੀ ਭਾਸ਼ਾ ਵਿੱਚ, ਉਹਨੇ ਜੋ ਕੁਝ ਕਿਹਾ ਵੀ ਇਹ Kisan Andolan ਦੀ ਜਿੱਤ ਨਹੀਂ ਸੀ, ਇਹ ਕਿਸਾਨੀ ਬੇਵਕੂਫੀ ਸੀ, ਇਸ ਬਾਰੇ ਤੁਸੀਂ ਕੀ ਆਖੋਗੇ?
ਹੋਬੀ ਧਾਲੀਵਾਲ ਨੂੰ ਐ ਲੱਗਦਾ ਵੀ ਸਾਰੀ ਅਕਲ ਬੀਜੇਪੀ ਕੋਲੇ ਹੈ ਤੇ ਸਾਰੀ ਦਲੇਰੀ ਤੇ ਘੈਂਟਪੁਣਾ ਹੋਬੀ ਧਾਲੀਵਾਲ ਵਰਗਿਆਂ ਕੋਲੇ ਹੈ। ਜਿਹੜੀ ਉਹਨੇ ਗੱਲ ਬੋਲੀ ਹੈ ਨਾ ਵੀ ਤਿੰਨ ਖੇਤੀ ਕਾਨੂੰਨ ਖਤਮ ਕਰਾ ਕੇ ਜਿਹੜੀ ਜਿੱਤ ਹੋਈ ਹੈ, ਉਹ ਜਿੱਤ ਨਹੀਂ ਸੀ, ਉਹ ਬਹੁਤ ਵੱਡੀ ਬੇਅਕਲੀ ਤੇ ਬੇਵਕੂਫੀ ਸੀ। ਉਹਦਾ ਮਤਲਬ ਪਤਾ ਕੀ ਹੈ? ਉਹਦਾ ਮਤਲਬ ਇੱਥੋਂ ਤੱਕ ਗਹਿਰਾ ਹੈ ਕਿ ਇਹ ਕੱਲ ਨੂੰ ਫਿਰ ਤਿੰਨ ਖੇਤੀ ਕਾਨੂੰਨ ਲੈ ਕੇ ਆਉਣਗੇ। ਉਹ ਇਹ ਕਹਿਣਾ ਚਾਹੁੰਦਾ ਹੈ ਵੀ ਉਹ ਤਿੰਨ ਖੇਤੀ ਕਾਨੂੰਨ ਸਹੀ ਸੀ, ਉਹਨਾਂ ਨੂੰ ਰੱਦ ਕਰਾਉਣਾ ਗਲਤ ਸੀ, ਉਹ ਸਾਡੀ ਬੇਵਕੂਫੀ ਸੀ। ਤੇ ਬੀਜੇਪੀ ਨੇ ਜਿੰਨੀ ਵੱਡੀ ਪੱਧਰ ਤੇ ਇਹੋ ਜਿਹੇ ਹੋਬੀ ਧਾਲੀਵਾਲ ਵਰਗੇ ਪੰਜਾਬ ਚੋਂ ਪੱਟੇ ਨੇ, ਜਿਹੜੇ ਆਪਣੇ ਨਾਵਾਂ ਦੇ ਨਾਲ ਕਿਸਾਨ ਤੇ ਜੱਟ ਲਾਉਂਦੇ ਨੇ, ਉਹਨਾਂ ਸਾਰਿਆਂ ਦੇ ਸਿਰ ਤੇ ਬੀਜੇਪੀ ਦਾ ਇਹ ਭਰਮ ਪਾਲਿਆ ਹੋਇਆ ਵੀ ਉਹ ਤਿੰਨੇ ਖੇਤੀ ਕਾਨੂੰਨ ਫਿਰ ਲੈ ਕੇ ਆਉਣੇ ਨੇ ਤੇ ਇਹਨਾਂ ਤੋਂ ਪ੍ਰਚਾਰ ਕਰਾਉਣਾ ਹੈ ਵੀ ਉਹ ਪਹਿਲਾਂ ਵੀ ਸਹੀ ਸੀ ਤੇ ਉਹ ਲਾਗੂ ਹੋਣੇ ਚਾਹੀਦੇ ਨੇ। ਦੇਖੋ, ਬਹੁਤ ਵੱਡੀ ਗੱਲ ਹੋਬੀ ਧਾਲੀਵਾਲ ਨੇ ਆਖੀ। ਏਦੂ ਗਾਂਹ ਉਹਨੇ ਕਿਹਾ, ਕਹਿੰਦਾ ਸਾਨੂੰ ਖੇਤੀ ਕਰਨੀ ਨਹੀਂ ਆਉਂਦੀ, ਅਸੀਂ ਦੋ ਹੀ ਫਸਲਾਂ ਬੀਜੀ ਜਾਂਦੇ ਹਾਂ, ਗੰਨਾ ਨਹੀਂ ਲਾਉਂਦੇ, ਹੋਰ ਫਸਲਾਂ ਨਹੀਂ ਲਾਉਂਦੇ। ਏਦੂ ਵੀ ਗਾਂਹ ਉਹਨੇ ਬੋਲੀਆਂ ਗੱਲਾਂ, ਉਹਨੇ ਤਾਂ ਇੱਥੋਂ ਤੱਕ ਬੋਲਿਆ, ਕਹਿੰਦਾ ਅਸੀਂ Kisan Andolan 'ਚ ਬਹੁਤ ਕੁਝ ਗਵਾਇਆ, ਕੁਝ ਨਹੀਂ ਅਸੀਂ ਪ੍ਰਾਪਤ ਕੀਤਾ। ਇਹਦਾ ਮਤਲਬ ਪਤਾ ਕੀ ਹੈ? ਜਿਵੇਂ ਉਹ ਕਹਿੰਦਾ ਅਸੀਂ ਇੰਨਾ ਖਰਚਾ ਕਰਤਾ Kisan Andolan ਤੇ, ਆਹ ਕਰਤਾ ਵਾਹ ਕਰਤਾ। ਹੋਬੀ ਧਾਲੀਵਾਲ ਦੀਆਂ ਗੱਲਾਂ 'ਚੋਂ ਮੈਨੂੰ ਬਹੁਤ ਵੱਡੀ ਸਾਜ਼ਿਸ਼ ਦੀ ਬੋ ਆਉਂਦੀ ਹੈ। ਉਹ ਕਹਿੰਦਾ ਗਵਾਇਆ ਹੀ ਆ, ਖੇਤੀ ਕਾਨੂੰਨ ਰੱਦ ਕਰਾਉਣੇ ਗਲਤ ਸਨ। ਫਿਰ ਉਹਨੇ ਇੱਕ ਹੋਰ ਗੱਲ ਕਹੀ, ਕਹਿੰਦਾ ਮੈਂ ਖੇਤੀ ਕਾਨੂੰਨ ਪੜ੍ਹੇ ਨੇ, ਤੁਹਾਡੇ ਚੋਂ ਕਿਸੇ ਨੇ ਪੜ੍ਹੇ ਨੇ? ਕਹਿੰਦਾ ਤੁਸੀਂ ਕਿਸੇ ਨੇ ਪੜ੍ਹੇ ਹੀ ਨਹੀਂ। ਮਤਲਬ ਉਹ ਐਂ ਸਮਝਦਾ ਵੀ ਖੇਤੀ ਕਾਨੂੰਨ ਤਾਂ ਜਾਂ ਬੀਜੇਪੀ ਨੇ ਪੜ੍ਹੇ ਨੇ ਤੇ ਜਾਂ ਮੇਰੇ ਵਰਗੇ ਨੇ ਪੜ੍ਹੇ ਨੇ, ਬਾਕੀ ਤਾਂ ਘੁੱਗੂ ਹੀ ਤੁਰੇ ਫਿਰਦੇ ਨੇ। ਇਹ ਜਿਹੜਾ ਫੋਬੀਆ ਵਰਗਾ ਵਹਿਮ ਹੋਬੀ ਧਾਲੀਵਾਲ ਨੂੰ ਹੋ ਗਿਆ ਵੀ ਉਹ ਹੀ ਸਾਰਾ ਕੁਝ ਪੜ੍ਹੀ ਫਿਰਦਾ। ਮੈਂ ਦਾਅਵੇ ਨਾਲ ਕਹਿਣਾ, ਹੋਬੀ ਧਾਲੀਵਾਲ ਨੇ ਮਾੜਾ ਮੋਟਾ ਕੋਈ ਕਾਨੂੰਨ ਤਾਂ ਭਲਾ ਪੜ੍ਹ ਲਿਆ ਹੋਵੇ, ਪਰ ਹੋਬੀ ਧਾਲੀਵਾਲ ਨੇ ਸਾਮਰਾਜਵਾਦ ਦੀ ਨੀਤੀ ਨਹੀਂ ਪੜ੍ਹੀ। ਹੋਬੀ ਧਾਲੀਵਾਲ ਨੇ ਕਿਵੇਂ ਦੇਸ਼ ਤੇ ਕਾਰਪੋਰੇਟ ਘਰਾਣੇ ਕਬਜ਼ਾ ਕਰ ਰਹੇ ਨੇ ਔਰ ਬੀਜੇਪੀ ਵਰਗੀਆਂ ਪਾਰਟੀਆਂ ਦੇ ਰਾਹੀਂ ਕਰ ਰਹੇ ਨੇ, ਇਹ ਨੀਤੀ ਨਹੀਂ ਪੜ੍ਹੀ। ਹੋਬੀ ਧਾਲੀਵਾਲ ਨੇ ਇੱਕ ਕਿਤਾਬ ਹੈ, ਇੱਕ ਆਰਥਿਕ ਹਤਿਆਰੇ ਦਾ ਇਕਬਾਲੀਆ ਬਿਆਨ, ਜੋਹਨ ਪਾਰਕਿਨ ਦੀ, ਉਹ ਨਹੀਂ ਪੜ੍ਹੀ। ਹੋਬੀ ਧਾਲੀਵਾਲ ਨੇ ਪੂੰਜੀਪਤੀਆਂ ਦੀਆਂ ਨੀਤੀਆਂ ਬਿਲਕੁਲ ਨਹੀਂ ਪੜ੍ਹੀਆਂ, ਕਿਵੇਂ ਉਹ ਇੱਕ ਇੱਕ ਸਰਕਾਰੀ ਮਹਿਕਮੇ ਨੂੰ ਸਰਕਾਰੀ ਤੌਰ ਤੇ ਖਤਮ ਕਰਾ ਕੇ ਆਪਣੀ ਮੁੱਠੀ 'ਚ ਲੈ ਰਹੇ ਨੇ, ਕਿਵੇਂ ਸਾਰੇ ਮਹਿਕਮਿਆਂ ਨੂੰ ਪ੍ਰਾਈਵੇਟ ਕਰਵਾਇਆ ਜਾ ਰਿਹਾ ਸਰਕਾਰਾਂ ਵੱਲੋਂ ਕਾਰਪੋਰੇਟ ਘਰਾਣਿਆਂ ਦੇ ਕਹਿਣ ਤੇ। ਇਹ ਨੀਤੀਆਂ ਨਹੀਂ ਪੜ੍ਹੀਆਂ ਉਹਨੇ। ਹੋਬੀ ਧਾਲੀਵਾਲ ਨੂੰ ਮੈਂ ਜਾਣਦਾ, ਇੰਨਾ ਮਤਲਬ ਦੋਗਲੀਆਂ ਗੱਲਾਂ, Hobby Dhaliwal ਜਦੋਂ Kisan Andolan ਸੀ ਨਾ, ਉੱਥੇ ਗਿਆ ਸੀ, ਮੈਂ ਖੁਦ ਇਹਦੀ ਇੰਟਰਵਿਊ ਕੀਤੀ ਸੀ, ਅਜੇ ਵੀ ਆਪਣੇ ਚੈਨਲ ਤੇ ਪਈ ਹੈ। ਉਦੋਂ ਇਹਨੇ ਇਹ ਸਾਰਾ ਕੁਝ ਉਲਟ ਕਿਹਾ ਸੀ ਵੀ ਇਹ ਕਾਨੂੰਨ ਗਲਤ ਨੇ, ਇਹ ਇਹ ਮੋਦੀ ਹੋਰੀ ਧੱਕਾ ਕਰ ਰਹੇ ਨੇ, ਬੀਜੇਪੀ ਬਰਬਾਦ ਕਰਨਾ ਚਾਹੁੰਦੀ ਆ, ਬਹੁਤ ਕੁਝ। ਤੇ ਜਦੋਂ ਅਗਲਿਆਂ ਨੇ ਉਹ ਜਿਹੜਾ ਪਟਾ ਜਿਹਾ ਪਾ ਕੇ ਸ਼ਾਮਲ ਕਰਾਉਂਦੇ ਹੁੰਦੇ ਆ, ਪੱਟਾ ਜਿਹਾ ਪਾ ਕੇ ਗਲ 'ਚ, ਉਹ ਪਾਤਾ ਗਲ 'ਚ, ਉਦੋਂ ਬਾਅਦ Hobby Dahliwal ਸਾਹਿਬ ਆਪਦੀਆਂ ਹੀ ਸਾਰੀਆਂ ਗੱਲਾਂ ਜਿਹੜੀਆਂ Kisan Andolan 'ਚ ਜਾ ਕੇ ਬੋਲੀਆਂ ਸੀ, ਉਹਨਾਂ ਦੇ ਉਲਟ ਬੋਲਦੇ ਰਹੇ ਨੇ। ਮੈਂ ਕਹਿੰਦਾ ਲੱਖ ਲਾਹਨਤ, ਸ਼ਰਮ ਹੋਣੀ ਚਾਹੀਦੀ, ਆਪਦੀਆਂ ਹੀ ਗੱਲਾਂ ਦੇ ਉਲਟ ਹੋ ਜਾਣਾ। ਜਾਂ ਤਾਂ Hobby Dahliwal ਕਵੇ ਵੀ ਮੈਨੂੰ ਉਦੋਂ ਜਦੋਂ ਉਦੋਂ ਮੈਂ ਬੋਲਦਾ ਸੀ ਉੱਥੇ ਜਾ ਕੇ ਵੀ ਉਦੋਂ ਮੈਨੂੰ ਅਕਲ ਉਕਲ ਹੈ ਨਹੀਂ ਸੀ, ਉਦੋਂ ਮੇਰੀ ਕੋਈ ਸੋਚ ਸੱਚ ਹੈ ਨਹੀਂ ਸੀ, ਉਦੋਂ ਮੈਂ ਲਾਈ ਲੱਗ ਸੀ, ਉਦੋਂ ਮੈਂ ਘੋਗਾ ਸੀ, ਉਦੋਂ ਮੈਂ ਲੋਲਾ ਸੀ, ਉਦੋਂ ਮੈਂ ਬੇਵਕੂਫ ਸੀ। ਜਾਂ ਤਾਂ ਕਵੇ Hobby Dahliwal, ਤੇ ਜਾਂ ਫਿਰ ਆਹ ਗੱਲਾਂ ਤੋਂ ਉਹਨੂੰ ਬਾਜ ਆਉਣਾ ਚਾਹੀਦਾ ਹੈ। ਔਰ ਇੱਥੇ ਹੀ ਨਹੀਂ, Hobby Dahliwal ਨੇ ਅੱਗੇ ਹੋਰ ਵੀ ਬਹੁਤ ਗੱਲਾਂ ਕੀਤੀਆਂ ਨੇ।
ਡਾਕਟਰ ਸਾਹਿਬ, ਉਹਨੇ ਇੱਕ ਆਪਦੇ ਇਸ ਬਿਆਨ ਵਿੱਚ Hans Raj Hans ਦਾ ਜੋ ਚੋਣ ਪ੍ਰਚਾਰ ਚੱਲ ਰਿਹਾ ਸੀਗਾ, ਉਹਦੀ ਸਟੇਜ ਤੇ ਭਾਸ਼ਣ ਦਿੱਤਾ, ਉਸ ਵਿੱਚ ਉਸਨੇ ਇਹ ਵੀ ਬੋਲਿਆ ਵੀ ਪੰਜਾਬੀਆਂ ਦਾ ਕੋਈ ਕਿਰਦਾਰ ਨਹੀਂ ਰਿਹਾ ਤੇ ਨਾ ਹੀ ਹੁਣ ਕਿਰਦਾਰ ਹੈਗਾ।
ਹੂੰ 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 ਦੇਖੋ ਅਮਰਜੋਤ ਜੀ, ਇਹ ਗੱਲ ਬਿਲਕੁਲ ਉਹਨੇ ਬੋਲੀ ਹੈ।
ਇਸ ਬਾਰੇ ਤੁਹਾਡਾ ਕੀ ਕਹਿਣਾ ਹੈ?
Hobby Dahliwal ਕਹਿੰਦਾ ਵੀ ਪੰਜਾਬੀਆਂ ਦਾ ਹੁਣ ਕੋਈ ਕਿਰਦਾਰ ਨਹੀਂ ਰਿਹਾ।
ਉਹ ਆਪ ਖੁਦ ਵੀ ਪੰਜਾਬੀ ਆ।
ਮੈਂ ਇਹੀ ਤਾਂ ਕਹਿਣਾ ਚਾਹਣਾ, ਪੰਜਾਬੀਆਂ ਦਾ ਕਿਰਦਾਰ ਤਾਂ ਅੱਜ ਵੀ ਹੈਗਾ। Hobby Dahliwal ਹੋਰੀ ਦੱਸਣ ਉਹਨਾਂ ਦਾ ਕੀ ਕਿਰਦਾਰ ਆ। Hobby Dahliwal ਹੋਰੀ ਦੋਗਲੇ ਸਾਬਤ ਹੋਏ। Hobby Dahliwal ਹੋਰੀ ਜਦੋਂ ਅੰਦੋਲਨ ਚੱਲਦਾ ਸੀ, ਉੱਥੇ ਜਾ ਕੇ ਅੰਦੋਲਨ ਦੇ ਪੱਖ 'ਚ, ਬੀਜੇਪੀ ਤੇ ਮੋਦੀ ਦੇ ਵਿਰੋਧ 'ਚ, ਤਿੰਨ ਖੇਤੀ ਕਾਨੂੰਨਾਂ ਦੇ ਵਿਰੋਧ 'ਚ ਬੋਲਦੇ ਰਹੇ। ਅੱਜ ਉਹਨਾਂ ਕਾਨੂੰਨਾਂ ਨੂੰ ਸਹੀ ਕਹਿਣ ਲੱਗ ਪਏ, ਬੀਜੇਪੀ ਨੂੰ ਸਹੀ ਕਹਿਣ ਲੱਗ ਪਏ ਤੇ ਕਿਸਾਨਾਂ ਨੂੰ ਹੁਣ ਕਹਿਣ ਲੱਗ ਪਏ ਵੀ ਉਹ ਬੇਅਕਲ ਨੇ। Hobby Dahliwal ਦਾ ਕੀ ਕਿਰਦਾਰ ਆ? ਔਰ ਮੈਂ ਕਹਿਣਾ, Hobby Dahliwal ਨੇ ਕਿਹਾ ਵੀ ਕਿਰਦਾਰ ਨਹੀਂਗਾ, ਮੈਨੂੰ ਲੱਗਦਾ ਉਹ ਆਪਣੇ ਵਰਗਿਆਂ ਵਾਸਤੇ ਕਹਿ ਰਹੇ ਨੇ। ਹਾਂ, ਵਾਕਿਆ ਹੀ ਕੁਝ ਕੁ ਪੰਜਾਬੀਆਂ ਦਾ ਕੋਈ ਕਿਰਦਾਰ ਨਹੀਂਗਾ, ਉਹਨਾਂ ਦੇ ਕੋਈ ਜ਼ਮੀਰ ਨਹੀਂ ਗੀ, ਕੋਈ ਜ਼ੁਬਾਨ ਨਹੀਂ ਗੀ, ਕੋਈ ਸਟੈਂਡ ਨਹੀਂ ਹੈਗਾ। ਔਰ ਉਹਨਾਂ 'ਚ ਇੱਕ Hobby Dahliwal ਹੈ। ਆਪਣੇ ਬਿਆਨ ਵੇਖ ਲਵੇ ਪਿਛਲੇ ਜਿਹੜੇ ਚੈਨਲਾਂ ਤੇ ਪਏ ਨੇ Kisan Andolan ਦੇ ਹੱਕ 'ਚ, ਪਤਾ ਲੱਗ ਜੂਗਾ ਵੀ ਦੋਗਲੀਆਂ ਜ਼ਬਾਨਾਂ ਵਾਲਿਓ ਤੁਹਾਡਾ ਕਿਹੜਾ ਕਿਰਦਾਰ ਆ। ਤੁਸੀਂ ਫਿਲਮੀ Actor ਹੋ, ਤੁਹਾਨੂੰ ਆਉਂਦੀਆਂ ਨੇ, ਕਦੀ ਕੋਈ ਰੋਲ ਕਰ ਲਿਆ ਤੇ ਕਦੀ ਕੋਈ ਰੋਲ ਕਰ ਲਿਆ ਤੇ ਕਦੀ ਇਧਰੋਂ ਰੋਲ ਕਮਾ ਕੇ, ਮਤਲਬ ਕਦੀ ਪੋਜ਼ਿਟਿਵ ਰੋਲ ਕਰਕੇ ਉਧਰੋਂ ਪੈਸੇ ਕਮਾ ਲਏ, ਕਦੀ ਨੈਗੇਟਿਵ ਰੋਲ ਕਰ ਲਿਆ ਤੇ ਉਧਰੋਂ ਪੈਸੇ ਕਮਾ ਲਏ, ਕਦੀ ਉਸੇ ਕੁੜੀ ਦੇ ਬਾਪ ਬਣ ਗਏ ਤੇ ਪੈਸੇ ਕਮਾ ਲਏ ਤੇ ਕਦੀ ਉਸੇ ਕੁੜੀ ਦੇ ਸਹੁਰੇ ਬਣ ਗਏ ਪੈਸੇ ਕਮਾ ਲਏ। ਚਲੋ ਫਿਲਮਾਂ ਇਦਾਂ ਹੀ ਬਣਦੀਆਂ ਨੇ, ਪਰ ਇਹਨਾਂ ਨੂੰ ਉਵੇਂ ਆਦਤ ਪੈ ਗਈ ਹੈ ਵੀ ਰੀਅਲ ਜ਼ਿੰਦਗੀ ਦੇ ਵਿੱਚ ਵੀ Hobby Dahliwal ਵਰਗੇ ਕੁਝ ਬੰਦੇ ਇਦਾਂ ਦਾ ਡਬਲ ਕਿਰਦਾਰ ਨਿਭਾ ਰਹੇ ਨੇ। ਸੋ ਇਹ ਪੰਜਾਬੀਆਂ ਦਾ ਕਿਰਦਾਰ ਇਦਾਂ ਦਾ ਨਹੀਂਗਾ। Hobby Dahliwal ਨੂੰ ਕੰਨ ਖੋਲ ਕੇ ਸੁਣ ਲੈਣਾ ਚਾਹੀਦਾ।
ਅੱਛਾ ਡਾਕਟਰ ਸਾਹਿਬ, ਉਹਨੇ Hobby Dahliwal ਨੇ ਆਪ ਭਾਸ਼ਣ ਵਿੱਚ ਇੱਕ ਗੱਲ ਹੋਰ ਬੋਲੀ ਹੈ।
ਹੂੰ
ਉਸ ਦਾ ਇਹ ਕਹਿਣਾ ਹੈ ਵੀ ਖਾਸ ਬੀਜੇਪੀ ਦਾ ਜਦੋਂ ਵਿਰੋਧ ਕਰਦੇ ਆ ਕਿਸਾਨ, ਖਾਸ ਕਰਕੇ Hans Raj Hans ਦਾ, ਤਾਂ ਲੋਕ ਵਿਰੋਧ ਕਰਨ ਦਾ ਕੋਈ ਤਰੀਕਾ ਹੁੰਦਾ, ਪਰ ਉਹ ਵਿਰੋਧ ਕਰਦੇ ਨੇ ਸਿੱਧਾ ਗਾਲਾਂ ਉੱਤਰ ਆਉਂਦੇ ਨੇ। ਇਹ ਕੀ ਵਿਰੋਧ ਦਾ ਤਰੀਕਾ ਨਹੀਂ। ਹੋਬੀ ਧਾਲੀਵਾਲ ਦਾ ਇਹ ਭਾਸ਼ਣ ਚ ਬਿਆਨ ਹੈ, ਇਸ ਬਾਰੇ ਤੁਸੀਂ ਕੀ ਆਖੋਗੇ?
ਦੇਖੋ, ਹੋਬੀ ਧਾਲੀਵਾਲ ਦੀ ਹਰ ਗੱਲ ਜਿਹੜੀ ਕੱਲ ਉਹਨੇ ਉੱਥੇ ਬੋਲੀ ਆ, ਉਹ ਬੇਵਕੂਫੀ ਭਰੀ ਆ ਤੇ ਦੋਗਲੀ ਵੀ ਆ। ਕਿਵੇਂ? ਹੁਣ ਤੁਸੀਂ ਵੇਖੋ, ਇੱਕ ਪਾਸੇ ਤਾਂ ਹੋਬੀ ਧਾਲੀਵਾਲ ਨੇ ਕੱਲ ਇਹ ਕਿਹਾ ਵੀ ਵਿਰੋਧ ਕਰਨ ਵਾਲੇ ਗਾਲਾਂ ਗਾਲਾਂ ਤੇ ਕਿਉਂ ਉਤਰ ਆਉਂਦੇ ਨੇ, ਦੂਜੇ ਪਾਸੇ ਉਸੇ ਹੀ ਭਾਸ਼ਣ 'ਚ ਹੋਬੀ ਧਾਲੀਵਾਲ ਕਹਿੰਦਾ ਕਹਿੰਦਾ ਮੈਨੂੰ ਗਾਲਾਂ ਬਹੁਤ ਸਿਰੇ ਦੀਆਂ ਆਉਂਦੀਆਂ ਨੇ ਤੇ Hans Raj Hans ਜੀ, ਜਿੱਥੇ ਵੀ ਕਿਤੇ ਤੁਸੀਂ ਜਾਣਾ ਹੈ, ਮੈਨੂੰ ਤੀਹ ਦੇ ਤੀਹ ਦਿਨ ਮੈਂ ਵਿਹਲਾ, ਤੁਹਾਡੇ ਨਾਲ ਲੈ ਕੇ ਚੱਲੋ। ਕਹਿੰਦਾ ਮੈਨੂੰ ਗਾਲਾਂ ਬਹੁਤ ਸਿਰੇ ਦੀਆਂ ਕੱਢਣੀਆਂ ਆਉਂਦੀਆਂ ਤੇ ਮੈਂ ਫਿਰ ਇਸੇ ਤਰ੍ਹਾਂ ਹੀ ਜਵਾਬ ਦਊਂਗਾ। ਹੁਣ ਹੋਬੀ ਧਾਲੀਵਾਲ ਇੱਕ ਪਾਸੇ ਤਾਂ ਦੂਜਿਆਂ ਨੂੰ ਕਹਿ ਰਹੇ ਨੇ ਵੀ ਉਹ ਗਾਲਾਂ ਕਿਉਂ ਕੱਢਦੇ ਨੇ, ਜਦੋਂ ਕਿ ਇੱਕ ਵੀ ਵੀਡੀਓ ਦਿਖਾ ਦਿਓ ਜਿੱਥੇ ਕਿਸਾਨਾਂ ਨੇ ਆਪਣੇ ਵਿਰੋਧ ਦੇ ਦਰਮਿਆਨ ਬੀਜੇਪੀ ਜਾਂ ਕਿਸੇ ਵੀ ਪਾਰਟੀ ਦੇ ਆਗੂ ਨੂੰ ਗੰਦੀਆਂ ਮਾਵਾਂ ਧੀਆਂ ਭੈਣਾਂ ਦੀ ਕੋਈ ਗਾਲ ਕੱਢੀ ਹੋਵੇ। ਹਾਂ, ਹੋਬੀ ਨੇ ਮੰਨਿਆ ਵੀ ਉਹਨੂੰ ਗਾਲਾਂ ਬਹੁਤ ਘਟੀਆ ਕਿਸਮ ਦੀਆਂ ਆਉਂਦੀਆਂ ਨੇ ਤੇ ਗੰਦੀਆਂ ਆਉਂਦੀਆਂ ਨੇ ਤੇ ਉਹ ਕੱਢਦਾ। ਮੰਨਿਆ ਉਹਨੇ ਕੱਲ ਵੀ ਮੈਨੂੰ ਆਉਂਦੀਆਂ ਨੇ, ਮੈਂ ਮੈਂ ਕੱਢ ਸਕਦਾ। ਹੋਬੀ ਧਾਲੀਵਾਲ ਕੱਢ ਸਕਦਾ, ਪਰ ਕਿਸੇ ਕਿਸਾਨ ਆਗੂ ਨੇ ਤੇ ਕਿਸਾਨ ਨੇ ਕਿਸੇ ਬੀਜੇਪੀ ਦੇ ਆਗੂ ਨੂੰ ਗਾਲ ਨਹੀਂ ਕੱਢੀ। ਸਵਾਲ ਕੀਤੇ ਨੇ, ਵਿਰੋਧ ਕੀਤਾ, ਕਿਤੇ ਕਿਤੇ ਰੋਸ ਦੇ ਵਿੱਚੋਂ ਉਹਨਾਂ ਨੇ ਭਜਾਇਆ ਵੀ ਹੈ, ਪਰ ਗਾਲਾਂ ਨਹੀਂ ਗੰਦੀਆਂ ਕੱਢੀਆਂ। ਮੁਰਦਾਬਾਦ ਕਿਆ ਹੋਣਾ, ਉਹ ਉਹ ਇੱਕ ਜਮਹੂਰੀ ਹੱਕ ਆ ਮੁਰਦਾਬਾਦ ਕਹਿਣਾ ਜਾਂ ਕਿਸੇ ਨੂੰ ਗੋ ਬੈਕ ਕਹਿਣਾ। ਸ਼ਹੀਦ ਭਗਤ ਸਿੰਘ ਹੋਰੀ ਵੀ ਇਹ ਕੰਮ ਕਰਦੇ ਰਹੇ, ਆਜ਼ਾਦੀ ਘੁਲਾਟੀਏ ਵੀ ਕਰਦੇ ਰਹੇ ਆ। ਹੋਬੀ ਧਾਲੀਵਾਲ ਨੂੰ ਗਾਲਾਂ ਜ਼ਰੂਰ ਆਉਂਦੀਆਂ। ਦੂਜੀ ਗੱਲ, ਹੋਬੀ ਧਾਲੀਵਾਲ ਨੇ ਇੱਕ ਹੋਰ ਦੋਗਲੀ ਗੱਲ ਬੋਲੀ। ਨਾਲੇ ਤਾਂ ਕਹੀ ਜਾਵੇ ਕੱਲ ਮੈਂ ਕਹਿੰਦਾ ਕਿਸਾਨ ਆ, ਮੈਂ ਕਿਸਾਨ ਦਾ ਪੁੱਤ ਆ, ਮੈਂ ਖੇਤੀ ਕਰਦਾ ਤੇ ਮੈਂ ਹੁਣ ਵੀ ਖੇਤੀ ਕਰਦਾ, ਮੈਂ ਹੁਣ ਵੀ ਟਰੈਕਟਰ ਚਲਾਉਣਾ, ਮੈਂ ਤਾਂ ਕਰਦਾ ਹੀ ਖੇਤੀ ਆ। ਤੇ ਨਾਲੇ Hans Raj Hans ਨੂੰ ਉਸੇ ਸਟੇਜ ਤੇ ਕਹੀ ਜਾਵੇ, ਹੰਸਰਾਜ ਜੀ ਮੈਨੂੰ ਤੀਹ ਦੇ ਤੀਹ ਦਿਨ ਤੁਸੀਂ ਨਾਲ ਰੱਖੋ, ਮੈਂ ਵਿਹਲਾ ਹੀ ਹੁੰਨਾ, ਮੈਨੂੰ ਹੁਣ ਕੋਈ ਕੰਮ ਨਹੀਂ ਹੈਗਾ। ਬੰਦਾ ਪੁੱਛੇ, ਜੇ ਤੂੰ ਕਿਸਾਨ ਹੋਵੇਂ ਹੋਬੀ ਧਾਲੀਵਾਲ, ਤੇ ਕਿਸਾਨਾਂ ਦਾ ਤਾਂ ਸਿਰ ਖੁਰਕਣ ਨੂੰ ਟਾਈਮ ਨਹੀਂ ਲੱਗਦਾ। ਕਿਸਾਨ ਤਾਂ ਧਰਨਿਆਂ ਧੁਰਨਿਆਂ ਤੇ ਜਾਂਦੇ ਨੇ ਨਾ, ਤੇ ਪਹਿਲਾਂ ਦੋ ਦੋ ਦਿਨ ਦੇ ਪੱਠੇ ਵੱਢ ਕੇ ਫੇਰ ਜਾਂਦੇ ਨੇ, ਮਤਲਬ ਵਿੱਚੋਂ ਧਰਨੇ ਤੋਂ ਫਿਰ ਭੱਜ ਕੇ ਘਰੇ ਆਉਂਦੇ ਨੇ, ਫੇਰ ਕੰਮ ਕਰਕੇ ਜਾਂਦੇ ਨੇ। ਤੇ ਜਿਹੜਾ ਹੋਬੀ ਧਾਲੀਵਾਲ ਆਪ ਕਹਿ ਰਿਹਾ ਵੀ ਮੈਂ ਵਿਹਲਾ ਹੀ ਹੁੰਨਾ, ਮੈਨੂੰ ਤੀਹ ਦੇ ਤੀਹ ਦੇ ਨਾਲ ਰੱਖੋ, ਔਰ ਤੂੰ ਵਾਕਿਆ ਹੀ ਵਿਹਲਾ ਹੁੰਨਾ, ਤੂੰ ਕਿਸਾਨ ਨਹੀਂ ਹੈਗਾ, ਤੂੰ ਫਿਲਮੀ ਅਦਾਕਾਰ ਭਰਾਵਾ, ਤਾਂ ਫਿਲਮੀ ਅਦਾਕਾਰ ਚੰਗਾ ਹੋ ਸਕਦਾ ਤੂੰ, ਅਸੀਂ ਵੀ ਕਹਿੰਦੇ ਹਾਂ ਠੀਕ ਹੈ, ਪਰ ਕਿਸਾਨ ਨਾ ਆਪਦੇ ਆਪ ਨੂੰ ਕਹੋ। ਉਹ ਉਹ ਇਹਨਾਂ ਦਾ ਪ੍ਰਧਾਨ ਬੀਜੇਪੀ ਦਾ ਸੁਨੀਲ ਜਾਖੜ ਉਹ ਵੀ ਕਹਿੰਦਾ ਮੈਂ ਕਿਸਾਨ ਆ, ਮੈਂ ਕਿਸਾਨ ਆ, ਮੈਂ ਕਿਸਾਨ ਆ। ਜਿਹੜੇ ਰਜਵਾੜੇ ਨੇ, ਜਿਹੜੇ ਜਗੀਰਦਾਰ ਨੇ, ਦੇਖੋ ਲੋਕਾਂ ਨੂੰ ਵੀ ਵਿਚਾਰਿਆਂ ਨੂੰ ਕਈ ਗੱਲਾਂ ਨਹੀਂ ਕਈ ਵਾਰੀ ਪਤਾ ਹੁੰਦੀਆਂ।
ਉਹ ਇੱਕ ਹੁੰਦੇ ਆ ਜ਼ਗੀਰਦਾਰ, ਇੱਕ ਹੁੰਦੇ ਆ ਕਿਸਾਨ। ਕਿਸਾਨ ਉਹਨੂੰ ਕਹਿੰਦੇ ਆ ਜਿਹੜੇ ਆਪ ਹੱਥੀਂ ਮਿਹਨਤ ਕਰਦੇ ਨੇ ਤੇ ਰੋਜ਼ਾਨਾ ਕਰਨੀ ਪੈਂਦੀ ਹੈ। ਹੁਣ ਜਿਹੜਾ ਸੁਨੀਲ ਜਾਖੜ ਹੈ, ਉਹ ਕਿਸਾਨ ਹੈ। ਜਦੋਂ ਦੀ ਸਾਨੂੰ ਸੁਰਤ ਸੰਭਲੀ, ਅਸੀਂ ਤਾਂ ਕਦੀ ਉਹਨੂੰ ਕੰਮ ਕਰਦੇ ਕੋਈ ਵੇਖਿਆ ਨਹੀਂ, ਨਾ ਹੀ ਉਹਦੇ ਪਿੰਡ ਦਿਆਂ ਨੇ ਵੇਖਿਆ ਹੋਣਾ। ਕਰਦਾ ਉਹ ਨੇਤਾਗਿਰੀ ਆ, ਸਵੇਰ ਤੋਂ ਸ਼ਾਮ ਤੱਕ ਰਾਜ ਨੇਤਾਪਣ ਕਰਨਾ ਤੇ ਕਹਿਣਾ ਆਪਣੇ ਆਪ ਨੂੰ ਕਿਸਾਨ ਹੈ। ਇਹਨਾਂ ਨੇ ਕਿਸਾਨ ਨੂੰ ਸਮਝ ਕੇ ਮੋਦੀ ਵੀ ਮੈਂ ਕਿਸਾਨ ਆ, ਫਲਾਣਾ ਵੀ ਮੈਂ ਕਿਸਾਨ। ਕਿਸਾਨ ਸ਼ਬਦ ਨੂੰ ਇਹਨਾਂ ਵਿਹਲੜਾਂ ਨੇ ਬਦਨਾਮ ਕੀਤਾ। ਇਹ ਦੱਸਣ ਇਹਨਾਂ ਨੂੰ ਪੱਠੇ ਵੱਢਣੇ ਆਉਂਦੇ ਆ, ਇਹਨਾਂ ਨੂੰ ਖਾਦ ਪਾਉਣੀ ਆਉਂਦੀ ਆ, ਇਹਨਾਂ ਨੂੰ ਮਤਲਬ ਜਿਹੜੇ ਹੋਰ ਖੇਤੀ ਦੇ ਕੰਮ ਨੇ ਦੱਸਣ ਸੁਨੀਲ ਜਾਖੜ ਹੋਰੀ ਕੀਤੇ ਆ ਕਦੀ? ਵੇਖਿਆ ਕਦੀ ਕਿਸੇ ਨੇ? ਜਿਵੇਂ ਮੋਦੀ ਸਾਹਿਬ ਨੂੰ ਕਿਸੇ ਨੇ ਚਾਹ ਬਣਾਉਂਦਿਆਂ ਨਹੀਂ ਵੇਖਿਆ, ਉਦਾਂ ਹੀ ਇਹਨਾਂ ਨੂੰ ਕਦੀ ਕਿਸੇ ਨੇ ਖੇਤੀ ਦੇ ਕੰਮ ਕਰਦਿਆਂ ਨਹੀਂ ਵੇਖਿਆ। ਐਵੇਂ ਕਦੇ ਕਦਾਈ ਵੱਟ ਤੇ ਖੜੋ ਜਾਂਦੇ, ਖੇਤਾਂ 'ਚ ਬੰਦੇ ਰੱਖੇ ਆ, ਭਾਵੇਂ ਹੋਬੀ ਧਾਲੀਵਾਲ ਹੋਵੇ ਭਾਵੇਂ ਹੋਰ ਹੋਣ, ਤੇ ਬੰਦੇ ਰੱਖੇ ਨੇ, ਕਦੇ ਕਦਾਈ ਢਾਕਾਂ ਤੇ ਹੱਥ ਰੱਖ ਕੇ ਵੱਟ ਤੇ ਖੜੋ ਜਾਂਦੇ ਹੋਣਗੇ ਜਾ ਕੇ, ਤੇ ਉਹ ਐਂ ਕਰੀ ਜਾਂਦੇ ਨੇ ਵੀ ਅਸੀਂ ਕਿਸਾਨ ਆ, ਅਸੀਂ ਕਿਸਾਨ।
ਮਤਲਬ ਨਾਮ ਦੇ ਕਿਸਾਨ ਆ, ਮਤਲਬ
ਨਾਮ ਦੇ ਵੀ ਨਹੀਂ ਗੇ ਕਿਸਾਨ, ਇਹ ਕਿਸਾਨ ਦਾ ਨਾਮ ਵਰਤਦੇ ਨੇ, ਵਿਖਾਵਾ ਕਰਦੇ ਨੇ, ਕਿਸਾਨਾਂ ਨੂੰ ਕੈਸ਼ 'ਚ ਕਰਨਾ।
ਵਿਖਾਵਾ ਕਰਦੇ ਨੇ,
ਹੁਣ ਹੋਬੀ ਧਾਲੀਵਾਲ ਕੱਲ੍ਹ ਇਹ ਵੀ ਕਹਿੰਦਾ ਸੀ ਵੀ ਆਪਾਂ ਕਿਸਾਨਾਂ ਨੂੰ ਮਨਾ ਲਾਂਗੇ, ਆਪਾਂ ਮਨਾ ਲਾਂਗੇ, ਇਹ ਮੰਨ ਜਾਂਦੇ ਹੁੰਦੇ ਨੇ। ਇਹੀ ਗੱਲ Hans Raj Hans ਕਹਿੰਦੇ, ਇਹ ਐਂ ਸਮਝਦੇ ਨੇ ਵੀ ਸ਼ਾਇਦ ਅਜੇ ਅਸੀਂ ਕਿਤੇ ਲੱਲੂ ਹੀ ਤੁਰੇ ਫਿਰਦੇ ਹਾਂ, ਵੀ ਜਿੱਧਰ ਨੂੰ ਇਹ ਸਾਡੀ ਚੂੜੀ ਮਰੋੜਨਗੇ ਅਸੀਂ ਉੱਧਰ ਹੀ ਹੋ ਜਾਂਗੇ। ਪਰ ਇਹ ਇਸ ਤਰ੍ਹਾਂ ਹੈ ਨਹੀਂਗਾ, ਇਹਨਾਂ ਨੂੰ ਇਸ ਗੱਲ ਤੋਂ ਬਾਜ਼ ਆ ਜਾਣਾ ਚਾਹੀਦਾ।
ਅੱਛਾ, ਹੋਬੀ ਤਾਂ ਕੱਲ੍ਹ ਆਪਣੇ ਭਾਸ਼ਣ ਵਿੱਚ ਇੱਕ ਗੱਲ ਹੋਰ ਬੋਲੀ, ਉਹਨੇ ਆਖਿਆ ਮੋਦੀ ਦੇ ਪਿਛਲੇ ਦਸ ਸਾਲਾਂ ਵਿੱਚ ਭਾਰਤ ਨੇ ਇੰਨੀ ਕੁ ਤਰੱਕੀ ਕੀਤੀ ਹੈ ਵੀ ਚੀਨ ਨੂੰ ਵੀ ਪਿੱਛੇ ਛੱਡ ਦਿੱਤਾ ਹੈ।
ਹੂੰ
ਇਸ ਬਾਰੇ ਤੁਹਾਡਾ ਕੀ ਕਹਿਣਾ ਹੈ?
ਹੂੰ ਹੂੰ ਵਾਹ ਬਈ ਵਾਹ, ਮੈਂ ਤਾਂ ਕਹੂੰਗਾ ਵੇਖਣ ਵਾਲੇ ਭੈਣਾਂ ਭਰਾ ਪਹਿਲਾਂ ਤਾੜੀਆਂ ਮਾਰ ਦਿਓ ਹੋਬੀ ਧਾਲੀਵਾਲ ਦੇ ਇਸ ਬਿਆਨ ਤੇ ਬਈ ਪਤੰਦਰੋ, ਜੇ ਤੁਸੀਂ ਤੁਲਨਾ ਹੀ ਕਰਨੀ ਹੈ ਪਾਕਿਸਤਾਨ ਨਾਲ ਕਰ ਲਓ, ਸ਼੍ਰੀਲੰਕਾ ਨਾਲ ਕਰ ਲਓ, ਤੁਸੀਂ ਚੀਨ ਨਾਲ ਭਾਰਤ ਦੀ ਤਰੱਕੀ ਦੀ ਤੁਲਨਾ ਕਰ ਰਹੇ ਹੋ, ਦੁਨੀਆ 'ਚ ਕੋਈ ਮੰਨੂਗਾ? ਦੁਨੀਆ 'ਚ ਇਹ ਗੱਲ ਕਿਸੇ ਨੇ ਨਹੀਂ ਮੰਨਣੀ। ਉਹ ਭਰਾਵਾ, ਚੀਨ ਨੇ ਤਾਂ ਦੁਨੀਆ ਹੈਰਾਨ ਕੀਤੀ ਹੋਈ ਆ। ਉਹ ਚੀਨ ਵਾਲੇ ਉਹ ਤਾਂ ਆ ਜਿੰਨਾ ਟੈਕਨੋਲੋਜੀ ਦਾ ਸਮਾਨ ਸਾਡੇ ਬਾਜ਼ਾਰਾਂ 'ਚ ਵਿਕ ਰਿਹਾ ਨਾ, ਇਹ ਚਾਈਨਾ ਮੇਡ ਆ, ਠੀਕ ਹੈ। ਔਰ ਭਾਰਤ ਨੇ ਕੀ ਤਰੱਕੀ ਕੀਤੀ ਆ, ਕੀ ਮੋਦੀ ਨੇ ਤਰੱਕੀ ਕਰਾਈ ਆ? ਹੋਬੀ ਧਾਲੀਵਾਲ ਨੇ ਇਹੀ ਉਦਾਹਰਨ ਦਿੱਤੀ ਨਾ, ਕਹਿੰਦਾ ਵੀ ਮੈਂ ਲੇਹ ਲਦਾਖ ਦੇ ਵਿੱਚ ਪਹਿਲਾਂ ਉੱਥੇ ਚਾਈਨਾ ਵਾਲੇ ਬਾਰਡਰ ਦੇ ਨਾਲ ਤਾਂ ਉਹਨਾਂ ਦੇ ਟਰੱਕ ਚੱਲਦੇ ਹੁੰਦੇ ਸੀ ਤੇ ਭਾਰਤ ਦੇ ਉੱਥੇ ਮਤਲਬ ਕਿ ਨਹੀਂ ਸੀ, ਤੇ ਹੁਣ ਕਹਿੰਦਾ ਸਾਡੀਆਂ ਉੱਥੇ ਤੋਪਾਂ ਬੀੜੀਆਂ ਪਈਆਂ ਪਹਾੜਾਂ ਤੇ, ਤੇ ਉਹਨਾਂ ਦੇ ਉਹੀ ਟਰੱਕ ਚੱਲਦੇ ਨੇ। ਹੋਬੀ ਧਾਲੀਵਾਲ ਸਾਹਿਬ, ਅੱਖਾਂ ਤੇ ਕੰਨ ਖੋਲ ਕੇ ਵੇਖਣਾ ਸ਼ੁਰੂ ਕਰੋ, ਐਵੇਂ ਨਾ ਦਹੀਂ ਦੇ ਡੋਲੂ ਮਲੀ ਜਾਓ। ਚਾਈਨਾ ਉਹ ਹੈ ਜਿਹਨੂੰ ਵੱਡੇ ਵੱਡੇ ਅਮਰੀਕਾ ਵਰਗੇ ਚਾਈਨਾ ਨਾਲ ਪੰਗਾ ਨਹੀਂ ਲੈਂਦੇ ਪਏ, ਨਾ ਲੈਣਾ ਚਾਹੁੰਦੇ ਨੇ। ਚਾਈਨਾ ਦੁਨੀਆ ਜਾਣਦੀ ਹੈ ਕਿ ਬਹੁਤ ਵੱਡੀ ਪਾਵਰ ਬਣ ਚੁੱਕਾ ਹੈ ਟੈਕਨੋਲੋਜੀ ਪੱਖੋਂ, ਹਰ ਤਰ੍ਹਾਂ ਦੀ ਤਰੱਕੀ ਪੱਖੋਂ। ਚੱਲ ਹੋਬੀ ਧਾਲੀਵਾਲ ਨੂੰ ਮੈਂ ਇਹ ਪੁੱਛਦਾ ਵੀ ਓਲੰਪਿਕ ਖੇਡਾਂ ਆਉਂਦੀਆਂ ਨੇ, ਓਲੰਪਿਕ ਖੇਡਾਂ ਦੇ ਵਿੱਚ ਚਾਈਨਾ ਤਾਂ ਤਿੰਨ ਤਿੰਨ ਸੌ ਮੈਡਲ ਲੈ ਜਾਂਦਾ ਤੇ ਅਸੀਂ ਤਿੰਨ ਚਾਰ ਮੈਡਲ ਉਹ ਵੀ ਕਾਂਸੀ ਤਾਂਬੇ ਦੇ ਲੈ ਕੇ ਤੇ ਅਸੀਂ ਟਪੂਸੀਆਂ ਮਾਰੀ ਜਾਂਦੇ ਹੁੰਦੇ ਆ।
ਉਹ ਉਹਦੇ ਵਿੱਚ ਹੀ ਖੁਸ਼ ਰਹਿੰਦੇ ਆ।
ਓਨੇ 'ਚ ਅਸੀਂ ਬਹੁਤ ਸਿਰਾ ਕਰਾ ਦਿੰਦੇ ਆ ਵੀ ਚੱਕ ਦੇ ਇੰਡੀਆ ਹੈ, ਐਦਾਂ ਕਰ ਕਰਕੇ। Hobby Dhaliwal ਸਾਹਿਬ, ਓਲੰਪਿਕ ਗੇਮਾਂ ਤੋਂ ਹੀ ਤੁਸੀਂ ਦੇਖ ਲਓ, ਉਹਨਾਂ ਦੇ ਤਾਂ ਯਾਰ ਸੌ ਸੌ ਦੇ ਨੇੜੇ ਸੋਨੇ ਦੇ ਮੈਡਲ ਹੋ ਜਾਂਦੇ ਨੇ ਤੇ ਸਾਡੇ ਕਾਂਸੇ ਤੇ ਤਾਂਬੀ ਦੇ ਮੈਡਲ ਜਿਹੜੇ ਨੇ ਤਾਂਬੇ ਦੇ, ਉਹ ਹੀ ਪੰਜ ਚਾਰ ਹੁੰਦੇ ਨੇ। ਤੇ ਕਿਹੜੀਆਂ ਗੱਲਾਂ, ਹਵਾਈ ਗੱਲਾਂ। ਦੇਖੋ, ਮੋਦੀ ਸਾਹਿਬ ਖੁਦ ਕਹਿੰਦੇ ਨੇ ਵੀ ਦੇਸ਼ ਦੀ ਸੱਠ ਸੱਤਰ ਫੀਸਦੀ ਆਬਾਦੀ ਨੂੰ ਖਾਣ ਲਈ ਅਨਾਜ ਅਸੀਂ ਸਰਕਾਰੀ ਤੌਰ ਤੇ ਦੇ ਰਹੇ ਹਾਂ। ਕਿਉਂ ਦੇ ਰਹੇ ਹਾਂ? ਵੀ ਉਹ ਗਰੀਬ ਬਹੁਤ ਨੇ, ਉਹਨਾਂ ਕੋਲ ਖਾਣ ਪੀਣ ਲਈ ਕੁਝ ਨਹੀਂਗਾ, ਤਾਂ ਦੇ ਰਹੇ ਹਾਂ। ਜਿਹੜੇ ਦੇਸ਼ ਦੀ ਅੱਧੇ ਤੋਂ ਵੱਧ ਆਬਾਦੀ ਨੂੰ ਅਜੇ ਤੱਕ ਸਰਕਾਰਾਂ ਆਪਣੇ ਰੁਜ਼ਗਾਰ ਪੱਖੋਂ ਪੈਰਾਂ ਤੇ ਖੜਾ ਨਹੀਂ ਕਰ ਸਕੀਆਂ, ਜਿਹਦੀ ਇੰਨੀ ਮੰਦੀ ਹਾਲਤ ਆ ਕਿ ਸਰਕਾਰ ਨੂੰ ਕਹਿਣਾ ਪੈ ਰਿਹਾ ਵੀ ਅਸੀਂ ਆਟਾ ਦਾਲ ਵੀ ਉਹਨਾਂ ਨੂੰ ਅਸੀਂ ਦਿੰਨੇ ਆ, ਤਾਂ ਉਹ ਤਰੱਕੀ ਦੀਆਂ ਗੱਲਾਂ ਕਰਦੇ ਨੇ। ਕਿਹੜੀਆਂ ਤਰੱਕੀਆਂ? ਭਾਰਤ ਦਾ ਕੋਈ ਵੀ ਮੰਤਰੀ ਬਿਮਾਰ ਹੋ ਜੇ, ਇਹ ਇਲਾਜ ਕਰਾਉਣ ਦੇ ਲਈ ਅਮਰੀਕਾ, ਕੈਨੇਡਾ, ਚਾਈਨਾ ਵਰਗੇ ਦੇਸ਼ਾਂ 'ਚ ਜਾਂਦੇ ਨੇ, ਇੱਥੇ ਇਹ ਇਲਾਜ ਨਹੀਂ ਕਰਾਉਂਦੇ। ਕਿਹੜੀ ਤਰੱਕੀ ਦੀਆਂ ਗੱਲਾਂ ਕਰਦੇ ਨੇ? ਕਿਹੜੀ ਤਰੱਕੀ? ਉਹ ਤਰੱਕੀ ਜਿੱਥੇ ਰੋਜ਼ਾਨਾ ਸੈਂਕੜੇ ਬੰਦੇ ਜ਼ਿੰਦਗੀ ਤੋਂ ਤੰਗ ਆ ਕੇ ਆਤਮ ਹੱਤਿਆ ਕਰਦੇ ਨੇ, ਉਹ ਤਰੱਕੀ। ਉਹ ਤਰੱਕੀ ਜਿਹਦੇ ਵਿੱਚ ਇੱਥੋਂ ਪੰਜਾਬ ਦੇ ਵਿੱਚੋਂ ਲੱਖਾਂ ਮੁੰਡੇ ਕੁੜੀਆਂ ਹਰ ਸਾਲ ਵੀਜ਼ੇ ਲਵਾ ਲਵਾ ਕੇ ਤੇ ਬਾਹਰਲੇ ਦੇਸ਼ਾਂ ਨੂੰ ਨਿਕਲਣ ਲਈ ਮਜਬੂਰ ਨੇ। ਕਦੀ ਅਮਰੀਕਾ, ਕੈਨੇਡਾ, ਚਾਈਨਾ ਦੇ ਗੋਰੇ ਜਾਂ ਉੱਥੋਂ ਦੇ ਲੋਕ ਕਦੀ ਆਪਣੇ ਪੰਜਾਬ 'ਚ ਆ ਕੇ ਇੱਥੇ ਦਿਹਾੜੀਆਂ ਕਰਦੇ ਨਜ਼ਰ ਆਏ ਆ? ਤੁਸੀਂ ਦੱਸ ਦਿਓ, ਚਾਈਨਾ ਦੇ ਜਾਂ ਅਮਰੀਕਾ ਦੇ ਜਾਂ ਕੈਨੇਡਾ ਦੇ ਕੋਈ ਵੀ ਗੋਰੇ ਬੰਦੇ ਇੱਥੇ ਆਪਣੇ ਪਿੰਡਾਂ 'ਚ ਆ ਕੇ ਦਿਹਾੜੀ ਕਰਦੇ ਵਿਖਾ ਦਿਓ। ਨਹੀਂ ਨਾ? ਤੇ ਸਾਡੇ ਉੱਥੇ ਹਰ ਸਾਲ ਲੱਖਾਂ ਦੀ ਗਿਣਤੀ 'ਚ ਜਾਂਦੇ ਨੇ, ਮਿੰਨਤਾਂ ਤਰਲੇ ਕਰਕੇ ਜਾਂਦੇ ਨੇ, ਦੁਖੀ ਹੋ ਕੇ, ਤੰਗ ਹੋ ਕੇ, ਬੇਰੁਜ਼ਗਾਰੀ ਤੋਂ, ਮਹਿੰਗਾਈ ਤੋਂ, ਬੁਰੀਆਂ ਹਾਲਤਾਂ ਤੋਂ। ਤੇ Hobby Dahliwal ਸਾਹਿਬ ਮੌਜ ਨਾਲ ਹੀ ਕਹੀ ਜਾਂਦੇ ਨੇ ਵੀ ਮੋਦੀ ਸਾਹਿਬ ਨੇ ਤਰੱਕੀ ਬਹੁਤ ਕਰਤੀ। ਮੋਦੀ ਸਾਹਿਬ ਨੇ, ਹੌਬੀ ਜੀ, ਮੋਦੀ ਸਾਹਿਬ ਨੇ ਇਹ ਵਾਅਦਾ ਕੀਤਾ ਸੀ ਦੋ ਹਜ਼ਾਰ ਚੌਦਾਂ ਦੇ ਇਲੈਕਸ਼ਨ 'ਚ ਵੀ ਹਰ ਸਾਲ ਦੋ ਕਰੋੜ ਨੌਕਰੀਆਂ ਦਿਆ ਕਰਾਂਗੇ ਪੱਕੀਆਂ, ਤੇ ਵੀਹ, ਮਤਲਬ ਦਸ ਸਾਲ ਹੋ ਗਏ ਰਾਜ ਕਰਦਿਆਂ ਨੂੰ, ਵੀਹ ਕਰੋੜ ਨੌਕਰੀ ਬਣਦੀ ਸੀ ਤੇ ਅੰਕੜਾ ਕਹਿੰਦਾ ਦੋ ਕਰੋੜ ਵੀ ਨਹੀਂ ਦਿੱਤੀਆਂ ਪੱਕੀ ਨੌਕਰੀ, ਇੱਕ ਕਰੋੜ ਵੀ ਨਹੀਂ ਦਿੱਤੀ। ਗੱਲਾਂ ਕਰਦੇ ਨੇ ਅੱਛੇ ਦਿਨ ਆਉਣ ਦੀਆਂ। ਕਿਹਦੇ ਅੱਛੇ ਦਿਨ ਆਏ ਨੇ? ਕਿਸੇ ਦੇ ਨਹੀਂ ਆਏ। ਗੱਲਾਂ ਕਰਦੇ ਨੇ ਵਿਸ਼ਵ ਗੁਰੂ ਬਣਨ ਦੀਆਂ, ਕਿਹਦੇ, ਕੌਣ ਬਣਿਆ? ਮੋਦੀ ਸਾਹਿਬ, Hobby Dahliwal ਕੰਨ ਖੋਲ ਕੇ ਸੁਣ ਲਵੇ, ਪਹਿਲੀ ਵਾਰ ਪ੍ਰਧਾਨ ਮੰਤਰੀ ਬਣਨ ਲੱਗਿਆ ਮੋਦੀ ਸਾਹਿਬ ਦਾ ਇਹ ਕਹਿਣਾ ਸੀ ਕਿ ਕਾਂਗਰਸ ਦੇ ਰਾਜ 'ਚ ਰੁਪਈਆ ਡਾਲਰ ਨਾਲੋਂ ਥੱਲੇ ਡਿੱਗ ਰਿਹਾ ਹੈ ਔਰ ਇਹ ਕਾਂਗਰਸ ਦੀ ਬਹੁਤ ਵੱਡੀ ਨਾਕਾਮੀ ਹੈ ਤੇ ਸਾਨੂੰ ਲਿਆਓ, ਅਸੀਂ ਐਂ ਕਰ ਦਾਂਗੇ, ਜੂੰ ਕਰ ਦਾਂਗੇ। ਤੇ ਉਸ ਤੋਂ ਬਾਅਦ Hobby Dahliwal ਸਾਹਿਬ ਕੀ ਬਣਿਆ? ਰੁਪਈਆ ਜਿਹੜਾ ਕਾਂਗਰਸ ਦੇ ਰਾਜ 'ਚ ਵੀ ਮਾੜਾ ਸੀ ਉਹਨਾਂ ਦਾ ਰਾਜ ਵੀ, ਪਰ ਉਹਨਾਂ ਦੇ ਰਾਜ 'ਚ ਜਿਹੜਾ ਰੁਪਈਆ ਸੀਗਾ ਸੱਠ ਬਾਹਠ ਮਤਲਬ ਰੁਪਈਏ ਤੇ ਇੱਕ ਡਾਲਰ, ਤੇ ਅੱਜ ਹੋ ਗਏ ਚੁਰਾਸੀ ਪਚਾਸੀ ਰੁਪਈਏ ਤੇ ਬਰਾਬਰ ਇੱਕ ਡਾਲਰ, ਤੇ ਉਸ ਤੋਂ ਵੀ ਰੁਪਈਆ ਥੱਲੇ ਗਿਰ ਗਿਆ, ਕਰੰਸੀ ਉਸ ਤੋਂ ਵੀ ਸਾਡੇ ਭਾਰਤ ਦੀ ਥੱਲੇ ਡਿੱਗ ਪਈ।
ਮਤਲਬ ਉਸ ਤੋਂ ਥੱਲੇ ਡਿੱਗ ਪਿਆ।
ਔਰ ਇੱਕ ਗੱਲ ਬਹੁਤ ਘਟੀਆ ਬੋਲੀ ਹੈ ਹੋਬੀ ਧਾਲੀਵਾਲ ਨੇ ਕੱਲ Hans Raj Hans ਦੇ ਚੋਣ ਪ੍ਰਚਾਰ 'ਚ, ਜਿਹੜਾ ਇਹ ਕਿਹਾ, ਕਹਿੰਦਾ ਮੋਦੀ ਹੋਰੀ ਉਹ ਸੈਂਟਰ ਜਿਹੜੀ ਆ ਉਹ ਸ਼ਾਹੂਕਾਰ ਆ, ਤੇ ਕਹਿੰਦਾ ਜਿਵੇਂ ਸ਼ਾਹੂਕਾਰ ਤੋਂ ਕਿਸੇ ਨੇ ਕਰਜ਼ਾ ਲਿਆ ਹੋਵੇ ਤੇ ਸ਼ਾਹੂਕਾਰ ਜਦੋਂ ਮਰਜ਼ੀ ਆ ਸਕਦਾ ਹੁੰਦਾ ਵੀ ਜਾਂ ਕਰਜ਼ਾ ਮੋੜੋ ਤੇ ਜਾਂ ਫਿਰ ਆ ਜਿਹੜਾ ਘਰ ਛੱਡੋ। ਤੇ ਕਹਿੰਦਾ ਸ਼ਾਹੂਕਾਰ ਜੇ ਆ ਗਿਆ ਨਾ ਆਪਦੀ ਆਈ ਤੇ, ਤੇ ਉਹ ਐਂ ਵੀ ਕਹਿ ਦੂਗਾ ਵੀ ਪੰਜਾਬ ਵਾਲਿਓ ਜਾਂ ਤਾਂ ਇੱਧਰ ਕਰਜ਼ਾ ਮੋੜੋ ਜਾਂ ਪੰਜਾਬ ਛੱਡੋ, ਨਿਕਲੋ ਇੱਥੋਂ। ਓ ਹੋਬੀ ਧਾਲੀਵਾਲ, ਮਾੜਾ ਜਿਹਾ ਸੰਭਲ ਕੇ ਬੋਲੋ, ਤੁਹਾਨੂੰ ਨਸ਼ਾ ਚੜਿਆ ਬੀਜੇਪੀ ਦੇ ਥਾਪੜੇ ਦਾ। ਕਿਸੇ ਦੀ ਹਿੰਮਤ ਨਹੀਂ ਕਿ ਪੰਜਾਬੀਆਂ ਨੂੰ ਪੰਜਾਬ ਚੋਂ ਕਹਿ ਦੇ ਵੀ ਤੁਸੀਂ ਇੱਥੋਂ ਨਿਕਲੋ ਤੇ ਪੰਜਾਬ ਛੱਡੋ। ਇਹ ਪੰਜਾਬ ਕਿਸੇ ਦੇ ਪਿਓ ਦਾ ਨਹੀਂ ਹੈਗਾ, ਲੈ ਕੇ ਨਹੀਂ ਜੰਮੇ। ਇਹ ਪੰਜਾਬ ਤੇ ਇਹ ਪੂਰਾ ਭਾਰਤ ਜਿਹਦੇ ਤੇ ਅੱਜ ਮੋਦੀ ਹੋਰੀ ਰਾਜ ਕਰਦੇ ਨੇ, ਜੇ ਪੰਜਾਬੀ ਨਾ ਹੁੰਦੇ, ਜੇ ਪੰਜਾਬੀ ਇੱਥੇ ਸਿਰ ਨਾ ਕਟਾਉਂਦੇ, ਜੇ ਪੰਜਾਬੀ ਚੁਰਾਸੀ ਪਰਸੈਂਟ ਕੁਰਬਾਨੀਆਂ ਆਜ਼ਾਦੀ 'ਚ ਨਾ ਦਿੰਦੇ, ਤਾਂ ਇਹ ਸਾਰਾ ਭਾਰਤ ਅੱਜ ਤੱਕ ਸ਼ਾਇਦ ਅੰਗਰੇਜ਼ਾਂ ਦਾ ਗੁਲਾਮ ਹੋਣਾ ਸੀ। ਮੋਦੀ ਹੋਰੀ ਵੀ, ਹੋਬੀ ਧਾਲੀਵਾਲ ਹੋਰੀ ਵੀ, ਹੰਸਰਾਜ ਹੋਰੀ ਵੀ, ਅਮਿਤ ਸ਼ਾਹ ਹੋਰੀ ਵੀ, ਸਾਰੇ ਅੰਗਰੇਜ਼ਾਂ ਦੇ ਗੁਲਾਮ ਹੋਣੇ ਸੀ। ਗੱਲਾਂ ਕਰਦੇ ਨੇ ਕਿ ਪੰਜਾਬੀਆਂ ਨੂੰ ਉਹ ਜਿਹੜਾ ਦੇਸ਼ ਦਾ ਸ਼ਾਹ ਮੋਦੀ ਤੇ ਉਹ ਕਹਿ ਦੂਗਾ ਵੀ ਬਾਹਰ ਨਿਕਲੋ ਪੰਜਾਬ ਚੋਂ। Hobby Dhaliwal ji, mind your language, ਇਹ ਤੁਸੀਂ ਬਹੁਤ ਗਲਤ ਬੋਲ ਰਹੇ ਹੋ।
ਸਿੱਧੇ ਜਾਂ ਅਸਿੱਧੇ ਤੌਰ ਤੇ ਚੇਤਾਵਨੀ ਦਿੱਤੀ ਗਈ ਆ।
ਬਿਲਕੁਲ ਬਿਲਕੁਲ, ਇਸੇ ਤਰ੍ਹਾਂ ਹੀ ਇਹ ਪੈਰ ਬੀਜੇਪੀ ਜਿਹੜੀ ਆ ਪੰਜਾਬ 'ਚ ਲਾ ਰਹੀ ਆ, ਔਰ ਉਹ ਇਸੇ ਲਈ ਲਾ ਰਹੇ ਨੇ ਵੀ ਉਹਨਾਂ ਨੇ ਹੌਲੀ ਹੌਲੀ ਪੰਜਾਬ 'ਚ ਉਹ ਸਾਰਾ ਕੁਝ ਲਾਗੂ ਕਰਨਾ ਜਿਹਦਾ ਵਿਰੋਧ ਕਿਸਾਨ ਜਥੇਬੰਦੀਆਂ ਨੇ ਤੇ ਲੋਕਾਂ ਨੇ ਕੀਤਾ।